ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਸਵੇਰੇ ਸਵੇਰੇ ਉੱਠ ਚੁੱਕੇ ਹਾਂ। ਸਭ ਤੋਂ ਪਹਿਲਾਂ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ, ਜਿਹੜੇ ਮੇਰੇ ਵਲੌਗ ਵੇਖਦੇ ਆ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਮੈਂ ਵਾਹਿਗੁਰੂ ਅੱਗੇ ਦੁਆ ਕਰਦਾ ਕਿ ਇਹ ਨਵਾਂ ਸਾਲ ਤੁਹਾਡੇ ਲਈ ਇੱਕ ਨਵੀਂ ਨੁਹਾਰ ਲੈ ਕੇ ਆਵੇ। ਤੁਸੀਂ ਸਾਰੇ ਤਰੱਕੀਆਂ ਕਰੋ, ਖੁਸ਼ ਰਹੋ ਤੇ ਇਹ ਨਵਾਂ ਸਾਲ ਤੁਹਾਡੇ ਲਈ ਇੱਕ ਨਵੀਂ ਬੁਲੰਦੀ ਦੇ ਕੇ ਜਾਵੇ। ਤੇ ਅੱਜ ਦੇ ਦਿਨ 1 ਜਨਵਰੀ 1993 ਨੂੰ ਆਪਣੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ ਨੂੰ ਸ਼ਹੀਦ ਕੀਤਾ ਗਿਆ ਸੀਗਾ। ਤੇ ਅੱਜ ਵੀ 1 ਜਨਵਰੀ 2026 ਚੜ੍ਹ ਗਿਆ ਤੇ ਅੱਜ ਸ਼ਹੀਦਾਂ ਦਾ ਦਿਨ ਆ। ਮੈਂ ਕਹਿੰਦਾ ਨਵਾਂ ਸਾਲ ਮਨਾਉਣ ਦੇ ਚੱਕਰ ਦੇ ਵਿੱਚ ਆਪਾਂ ਆਪਣੇ ਸ਼ਹੀਦਾਂ ਨੂੰ ਵੀ ਨਾ ਭੁੱਲੀਏ। ਨਵਾਂ ਸਾਲ ਵੀ ਮਨਾਓ ਤੇ ਆਪਣੇ ਸ਼ਹੀਦਾਂ ਨੂੰ ਵੀ ਨਾ ਭੁੱਲੋ। ਅੱਜ ਦੇ ਦਿਨ ਆਪਣੇ ਗੁਰਦੇਵ ਸਿੰਘ ਕੌਂਕੇ ਜੀ ਨੂੰ ਸ਼ਹੀਦ ਕੀਤਾ ਗਿਆ ਸੀ ਤੇ ਉਹਨਾਂ ਨੂੰ ਵੀ ਨਾ ਭੁੱਲੋ। ਤੇ ਆਪਾਂ ਸਵੇਰੇ ਸਵੇਰੇ ਉੱਠ ਕੇ ਆ ਚੁੱਕੇ ਹਾਂ ਕੋਠੇ ਤੇ, ਤੇ ਆਪਣੇ ਕੋਲ ਆ ਵੀ ਆ ਗਿਆ। ਤੇ ਮੌਸਮ ਦੇਖ ਸਕਦੇ ਹੋ, ਹਲੇ ਵੀ ਬਹੁਤ ਜ਼ਿਆਦਾ, ਵਾਹਵਾ ਟਾਈਮ ਹੋ ਗਿਆ ਪਰ, ਤੇ ਹਲਕੀ ਹਲਕੀ ਭੂਰ ਪੈ ਰਹੀ ਆ ਥੱਲੇ ਬਹੁਤ ਜ਼ਿਆਦਾ। ਅੱਜ ਵੀ ਠੰਡ ਹੋਈ ਪਈ ਆ ਹਨਾ ਬਹੁਤ। ਅੱਜ 1 ਜਨਵਰੀ, ਅੱਜ ਦਿਨ ਚੜ੍ਹਿਆ ਤੇ ਦੇਖ ਲਓ ਧੁੱਪ ਨਹੀਂ ਨਿਕਲੀ ਹਲੇ ਤੱਕ, ਬਹੁਤ ਟਾਈਮ ਹੋ ਗਿਆ। ਪਰ ਮੈਂ ਤਾਂ ਹੁਣ ਉੱਠਿਆ ਕਿਉਂਕਿ ਕੱਲ੍ਹ ਆਪਾਂ ਗੱਤਕਾ ਖੇਡਣ ਗਏ ਸੀਗੇ ਤੇ ਜ਼ਿਆਦਾ ਥੱਕ ਗਏ ਸੀਗੇ, ਸੱਟਾਂ ਫੇਟਾਂ ਵੱਜ ਗਈਆਂ ਸੀ ਮਾੜੀ ਮੋਟੀ, ਹੱਥ ਤੇ ਵੱਜ ਗਈ ਸੀ ਤੇ ਗੋਡਿਆਂ ਤੇ, ਪੈਰ ਤੁਹਾਨੂੰ ਪਤਾ ਹੀ ਦੁਖਦਾ ਸੀਗਾ ਆਪਣਾ, ਤੇ ਜ਼ਿਆਦਾ ਹੀ ਉਹ ਹੋ ਗਿਆ ਸੀਗਾ। ਤੇ ਆਪਾਂ ਕੱਲ੍ਹ ਫੇਰ ਜਾਣਾ ਮਲੋਟ ਖੇਡਣ ਜਾਣਾ, ਆਪਣੇ ਲਾਗੇ ਇੱਥੇ ਪਿੰਡ ਹੈਗਾ ਮਲੋਟ, ਉੱਥੇ ਖੇਡਣ ਜਾਣਾ। ਜਿਹੜੇ ਮੇਰੇ ਭਰਾ ਮੈਨੂੰ ਮਲੋਟ ਤੋਂ ਵੇਖਦੇ ਆ, ਕਿਤੋਂ ਵੀ ਦੇਖਦੇ ਆ, ਜ਼ਰੂਰ ਪਹੁੰਚਿਓ। ਆਪਾਂ ਨਗਰ ਕੀਰਤਨ ਤੇ ਆਵਾਂਗੇ, ਉੱਥੇ ਮੇਲ ਮਿਲਾਪ ਕਰਾਂਗੇ ਆਪਾਂ। ਤੇ ਹੁਣ ਆਪਾਂ ਥੱਲੇ ਚੱਲਦੇ ਹਾਂ ਤੇ ਕੁਛ ਖਾਂਦੇ ਹਾਂ, ਭੁੱਖ ਵੀ ਲੱਗੀ ਜਾਂਦੀ ਆ, ਤੇ ਚਾਹ ਚੂਹ ਪੀਂਦੇ ਹਾਂ। ਤੇ ਚਲੋ ਚੱਲਦੇ ਥੱਲੇ। ਥੱਲੇ ਆ ਗਏ ਆ ਤੇ ਚਾਹ ਬਣੀ ਪਈ ਆ, ਮੈਗੀ ਬਣਾਈ ਆ ਇਹਨੇ ਤੇ ਕੜਾਹੀ 'ਚ ਹੀ ਲੱਗੀ ਪਈ ਆ, ਲੈ ਦੇਖ ਲਓ। ਲੋਕ ਅਗਲੇ ਜੇ ਕਿਸੇ ਹੋਰ ਨੇ ਖਾਣੀ ਹੋਵੇ ਇਹਦੇ 'ਚ ਫੇਰ ਹਨੀ ਵੀ।
ਮਿਰਚਾਂ ਬਹੁਤ ਪਾਈਆਂ, ਧੂੰਆਂ ਨਿਕਲ ਗਿਆ।
ਹੈਂ?
ਮਿਰਚਾਂ ਬਹੁਤ ਪਾਈਆਂ, ਨਾ ਖਾਈਂ।
ਫਿਰ ਤਾਂ ਮੇਰਾ ਕਾਲਜਾ ਤਾਂ ਔਖਾ ਹੀ ਆ, ਤੇਜ਼ਾਬ ਤੈਨੂੰ ਪਤਾ ਹੀ ਆ, ਬਣਦਾ ਹੀ ਰਹਿੰਦਾ ਆਪਣੇ ਤਾਂ ਨਾ।
ਇੰਨੀਆਂ ਨੇ, ਤੈਨੂੰ ਕੀ ਪਤਾ ਲੱਗਦਾ, ਤੂੰ ਤਾਂ ਆਪ ਬਣਾ ਲਈਆਂ ਹੈਗੀਆਂ।
ਤੂੰ ਤਾਂ ਲੱਗੀ।
ਚੀਜ਼ ਕਿਹਨੂੰ ਮਾੜੀ ਲੱਗਦੀ ਹੁੰਦੀ ਆ, ਦੱਸੀਂ।
ਸਹੀ ਗੱਲ ਹੈ ਨਾ, ਇੰਨੀਆਂ ਮਿਰਚਾਂ ਪਾ ਕੇ ਹੁਣ ਜੇ ਸਾਨੂੰ ਖਾਣੀ ਪੈ ਜੇ ਫੇਰ, ਹੈਂ? ਇੰਨੀਆਂ ਮਿਰਚਾਂ ਪਾ ਤੀਆਂ, ਹੁਣ ਮੈਂ ਤਾਂ ਹਲੇ ਖਾ ਕੇ ਵੀ ਨਹੀਂ ਦੇਖੀ, ਮੈਂ ਤਾਂ ਖਾ ਕੇ ਵੇਖੂੰਗਾ, ਫਿਰ ਪਤਾ ਲੱਗ। ਹੈਂ?
ਤੂੰ ਖਾਣੀ ਕੈਂਸਲ ਕਰ ਦੇ, ਆਏ ਚੱਲੀਏ ਬਾਹਰ।
ਨਹੀਂ ਨਹੀਂ, ਹਲੇ ਚਾਹ ਪੀ। ਹਾਂਜੀ, ਤੇ ਚਾਹ ਆਪਾਂ ਪੀ ਲਈ ਸੀ ਤੇ ਅੱਜ ਦਾ ਦਿਨ ਘਰੇ ਹੀ ਲੰਘ ਗਿਆ ਸਾਰਾ, ਬਹੁਤ ਟਾਈਮ ਹੋ ਗਿਆ। ਹੁਣ ਆਪਾਂ ਕੇਰਾਂ ਗੁਰਦੁਆਰੇ ਜਾ ਕੇ ਆਉਣਾ ਕਲਾਸ ਤੇ, ਹਨਾ?
ਹਾਂਜੀ।
ਤੇ ਆਪਣੇ ਬਾਣੇ ਵੀ ਆਪਾਂ ਧੋ ਤੇ ਸੀਗੇ ਜਿਹੜੇ ਕੱਲ੍ਹ ਆਪਣੇ ਮਿੱਟੀ ਨਾਲ ਸਾਰੇ ਲਿਬੜ ਗਏ ਸੀ, ਵਲੌਗ 'ਚ ਤੁਸੀਂ ਦੇਖ ਲਿਓ। ਤੇ ਬਾਹਰ ਮੌਸਮ ਹੀ ਇੰਨਾ ਜ਼ਿਆਦਾ ਖਰਾਬ ਸੀਗਾ ਤੇ ਆਪਾਂ ਨੂੰ ਇੱਥੇ ਸੁੱਕਣੇ ਪਾਣੇ ਪਏ ਆ ਹੁਣ। ਤੇ ਹੁਣ ਆਪਾਂ ਪੱਖਾ ਚਲਾ ਕੇ ਜਾ ਵੜਾਂਗੇ ਤੇ ਆਪੇ ਰਜਾਈ 'ਚ ਲੁਕ ਜੂਗੀ, ਹਨਾ? ਹੋਰ ਇਹ ਰਜਾਈ 'ਚ ਲੁਕ ਜੂਗੀ, ਆਪਾਂ ਪੱਖਾ ਛੱਡ ਦਿਆਂਗੇ ਤੇ ਸੁੱਕ ਜਾਣਗੇ। ਤੇ ਕਿਉਂਕਿ ਕੱਲ੍ਹ ਆਪਾਂ ਇਹੀ ਬਾਣਾ ਪਾਉਣਾ, ਧੋ ਤੇ ਸੀ ਆਪਾਂ। ਤੇ ਹੁਣ ਆਪਾਂ ਚੱਲਦੇ ਹਾਂ ਕੇਰਾਂ ਕਲਾਸ ਤੇ, ਬਹੁਤ ਜ਼ਿਆਦਾ ਹਨੇਰਾ ਹੋ ਗਿਆ ਤੇ ਬਾਹਰ ਚੱਲ ਕੇ ਵੇਖਦੇ ਕਿੰਨਾ ਕੁ ਹਨੇਰਾ ਹੋ ਗਿਆ ਆਪਾਂ। ਵਾਹਵਾ ਦਿਨ ਹੋ ਗਿਆ, ਛਿਪ ਗਿਆ ਤੇ ਮੀਂਹ ਹਲੇ ਤੱਕ ਪੈ ਰਿਹਾ, ਕਿਣ ਮਿਣ ਜਿਹੀ ਚੱਲ ਰਹੀ ਆ।
ਤੇ ਤੜਕੇ ਦਾ ਮੀਂਹ ਪੈ ਰਿਹਾ ਐਵੇਂ ਜਦੋਂ, ਫਿਰ ਮੈਂ ਤਾਂ ਹੀ ਤਾਂ ਬਾਹਰ ਨਿਕਲਿਆ, ਕੋਈ ਵੀਡੀਓ ਨਹੀਂ ਬਣਾ ਪਾਏ। ਤੇ ਉਹ ਖੜੀ ਆ ਆਪਣੀ ਰਾਣੀ ਸੁੰਦਰਾ ਬੁੱਢਾ ਦਲ।
ਕਾਕੂ ਵਾਲੀ ਗੱਡੀ ਖੜੀ ਆ।
ਪੰਥ।
ਉਹ ਪਰਲੇ ਪਾਸੇ ਕਾਕੂ ਦੀ ਗੱਡੀ ਖੜੀ ਨੀ ਮੋਟੇ ਦੀ।
ਕਾਕੂ ਦੀ ਖੜੀ ਹੋਣੀ ਆ, ਹਾਂ। ਤੇ ਆਹ ਖੜੀ ਆਪਣੀ ਬੁੱਢਾ ਦਲ। ਤੇ ਮੀਂਹ ਪੈ ਰਿਹਾ ਸਵੇਰ ਦਾ, ਆਹ ਵੇਖੋ ਕਿੰਨਾ ਤਰੇਲ ਜੰਮ ਗਈ ਇਹਦੇ ਤੇ ਵੀ। ਸਾਰੀ ਗਿੱਲੀ ਹੋਈ ਪਈ, ਤੜਕੇ ਦੀ ਸਟਾਰਟ ਵੀ ਨਹੀਂ ਕਰਕੇ ਵੇਖੀ ਆਪਾਂ ਤਾਂ ਗੱਡੀ। ਤੇ ਹੁਣ ਸਟਾਰਟ, ਮਾੜਾ ਕੱਪੜਾ ਹੀ ਮਾਰ ਲਾ ਨਾ।
ਮਾਰ ਦੇ। ਨਹੀਂ, ਕੱਪੜੇ ਤਾਂ ਲੋੜ ਨਹੀਂ, ਬੰਪਰ ਚੱਕਣਾ।
ਮੈਂ ਬੰਪਰ ਚੱਕ ਦਿੰਦੇ ਆ।
ਲੈ ਮੈਂ ਚੱਕਦਾ ਪਰੇ।
ਚੱਲ।
ਇਹ ਭਰਾਵਾ ਜਿਹੜੇ ਡਰਾਈਵਰ ਬੰਦਾ ਹੁੰਦਾ, ਉਹ ਸਾਰੇ ਸਮਝਦਾਰ ਹੁੰਦੇ ਆ, ਆਪ ਹੀ ਸਮਝ ਜਾਂਦੇ ਆ ਵੀ ਆਪਾਂ ਨੂੰ ਕਿਆ ਕੁਛ ਚੈੱਕ ਕਰਨਾ ਚਾਹੀਦਾ ਗੱਡੀਆਂ ਦਾ।
ਅੱਛਾ ਜੀ।
ਹਾਂਜੀ।
ਇੰਨਾ?
ਹੋਰ ਜੀ, ਇਹ ਵੀ ਜ਼ਰੂਰੀ ਹੈ ਨਾ, ਜਿਵੇਂ ਆਪਾਂ ਨੂੰ ਤੇਲ ਪਾਣੀ ਜ਼ਰੂਰੀ ਹੁੰਦਾ, ਸਰੀਰ ਨੂੰ ਰੋਟੀ ਪਾਣੀ, ਉਵੇਂ ਇਹਨਾਂ ਨੂੰ ਵੀ ਬਹੁਤ ਜ਼ਰੂਰੀ।
ਉਵੇਂ ਤੁਹਾਨੂੰ ਵੀ ਜ਼ਰੂਰੀ। ਤੁਹਾਨੂੰ ਤੇਲ ਪਾਣੀ ਦੇਣ ਵਾਲਾ ਹੈ ਨਾ, ਤੁਹਾਨੂੰ ਤੇਲ ਪਾਣੀ ਦੇਣ ਵਾਲਾ ਹਲੇ।
ਹੋਇਆ ਵਾ ਆਪਣੀ ਗੱਡੀ ਦਾ।
ਹੈਂ?
ਆਉਣ ਵਾਲਾ ਏਅਰ ਫਿਲਟਰ, ਉਹ ਏਅਰ ਫਿਲਟਰ ਦੀ ਪੈਪ।
ਹਜੇ ਤਾਂ ਇਹਦਾ ਬਹੁਤ ਕੰਮ ਕਰਾਉਣ ਵਾਲਾ ਪਿਆ। ਆ ਇੱਥੋਂ ਆ ਵੇਖੋ ਕਿੱਦਾਂ ਹੋਈ ਪਈ ਆ।
ਇੱਕ ਮੇਰਾ ਵੀਰ, ਜੇ ਕਿਸੇ ਕੋਲ ਵੀ, ਇੱਧਰ ਕਰ। ਜੇ ਕਿਸੇ ਕੋਲ ਵੀ ਸਟੀਮ ਕਾਰ ਦਾ ਕੋਈ ਵੀ ਸਪੇਅਰ ਪਾਰਟ ਪਏ ਹੋਣ ਜਾਂ ਕਿਸੇ ਕੋਲ ਸਟੀਮ ਕਾਰ ਖੜੀ ਹੋਵੇ ਓਲਡ 6 ਮਾਡਲ, ਤਾਂ ਸਾਨੂੰ ਗੱਡੀ ਦਾ ਸਪੇਅਰ ਪਾਰਟ ਚਾਹੀਦਾ, ਜਿਵੇਂ ਹੈਡਲਾਈਟਾਂ ਹੋ ਗਈਆਂ।
ਕਮੈਂਟ ਕਰ ਦਿਓ ਜਰੂਰ। ਆ ਬਾਈ ਨੂੰ ਸਾਰੇ ਪਾਰਟ ਚਾਹੀਦੇ ਆ ਸਟੀਮ ਦੇ।
ਮੈਨੂੰ ਗੱਡੀ ਵਾਸਤੇ ਪਾਰਟ ਚਾਹੀਦੇ ਆ।
ਬਾਈ ਨੂੰ ਗੱਡੀ ਆ ਤੇ ਨੇ ਆਪਦੇ ਤੇ ਜੜਨੇ ਬਾਈ ਨੇ। ਤੇ ਆਪਣੀ ਗੱਡੀ ਦੀ ਮਾੜੀ ਮੋਟੀ ਜਦੋਂ ਟਚਿੰਗ ਵਚਿੰਗ ਹੋ ਗਈ ਆ, ਵੇਖੋ ਹਲੇ ਸਕ੍ਰੈਚ ਵਗੈਰਾ ਹੈਗੇ ਇਹਦੇ ਤੇ, ਤੇ ਸੈਟਿੰਗ ਵੈਟਿੰਗ ਕਰਾਉਣ ਵਾਲੀ ਆ।
ਬਾਬਾ ਜੀ, ਗੱਡੀ ਬਹੁਤ ਸਾਫ਼ ਮਿਲ
ਫਿਰ ਲੁੱਕ ਬਣ ਜੂ ਗੱਡੀ ਦੀ।
ਤੇ ਗੱਡੀ ਦੀ ਲੁੱਕ ਬਦਲ ਦਿਆਂਗੇ ਆਪਾਂ ਬਿਲਕੁਲ ਹੀ।
ਤੇ ਹੁਣ ਆਪਾਂ ਚੱਲਦੇ ਆਂ ਗੁਰੂ ਘਰ। ਤੇ ਗੁਰੂ ਘਰ ਜਾ ਕੇ ਆਪਾਂ ਬਸ ਕੱਲੇ ਜਵਾਕਾਂ ਨੂੰ ਕਹਿ ਕੇ ਹੀ ਆਉਣਾ, ਪਤਾ ਨਹੀਂ ਵੀਰੇ ਨੇ ਕੋਈ ਗੱਲਾਂ ਕਹਿਣੀਆਂ ਚਾਰ ਪੰਜ, ਤੇ ਦੇਖਦੇ ਆਂ।
ਗਾੜੀ ਮੇ ਥੇ।
ਹਾਂਜੀ।
20 ਰੁਪਏ ਪਏ ਸੀ ਗੱਡੀ ਦੇ ਵਿੱਚ। ਵਾਹ, ਕੁੜੀ ਨੂੰ ਦਿਖੀ, ਉਹਨੇ ਤਾਂ ਕੱਢ ਲੈਣੀ।
ਉਹ ਤਾਂ ਭੁੱਖੀ ਰਹਿੰਦੀ, ਉਹ ਤਾਂ ਉਹਨੇ ਤਾਂ ਕੱਢ ਹੀ ਲੈਣਾ ਸੀ ਨਾਲ ਨਾਲ, ਜੇ ਉਹਨੂੰ ਪਤਾ ਲੱਗ ਜਾਂਦਾ। ਇੰਨੀ ਕੜਾਹੀ ਭਰ ਕੇ ਮੈਗੀ ਬਣਾ ਲਈ ਮਿਰਚਾਂ ਦੀ, ਨਾ ਤਾਂ ਵੀਰੇ ਨੇ ਖਾਧੀ, ਠੀਕ ਹੈ, ਨਾ ਮੈਂ ਖਾਧੀ, ਮੈਂ ਥੋੜ੍ਹੀ ਜਿਹੀ ਖਾਧੀ, ਮੇਰੇ ਤਾਂ ਕਾਲਜਾ ਮੱਚਣ ਲੱਗ ਜਾਂਦਾ ਤੇ ਸਾਰੀ ਖਾ ਗਈ ਉਹ, ਕੜਾਹੀ ਸੀਗੀ ਭਰੀ, ਹੈ ਨਾ।
ਹੋਰ।
ਇੰਨੀ ਭੁੱਖੀ ਹੈ ਨਾ ਉਹ।
ਸਾਡੇ ਘਰੇ ਭੁੱਖੋ ਜੰਮੀ ਹੈ।
ਭੁੱਖੋ ਜੰਮੀ, ਸਾਰੀ ਮੈਗੀ ਖਾ ਗਈ ਉਹ, ਕੜਾਹੀ ਭਰੀ ਸੀਗੀ ਤੇ ਸਾਰੀ ਖਾ ਗਈ। ਤੇ ਹੁਣ ਆਪਾਂ ਗੁਰੂ ਘਰ ਚੱਲਦੇ ਆਂ, ਬਹੁਤ ਜ਼ਿਆਦਾ ਆ ਬਾਹਰ ਆ ਵੇਖੋ ਕਿੱਦਾਂ ਮੀਂਹ ਪੈ ਰਿਹਾ ਹਲੇ ਵੀ। ਤੇ ਹੁਣ ਆਪਾਂ ਗੁਰੂ ਘਰ ਜਾ ਕੇ ਬਸ ਪਤਾ ਨਹੀਂ ਵੀਰੇ ਨੇ ਗੱਲਾਂ ਸਮਝਾ ਕੇ ਆਉਣੀਆਂ ਜਵਾਕਾਂ ਨੂੰ। ਤੇ ਚਲੋ ਚੱਲਦੇ ਆਂ ਆਪਾਂ ਗੁਰੂ ਘਰ, ਬਹੁਤ ਜ਼ਿਆਦਾ ਟਾਈਮ ਹੋ ਗਿਆ, ਹਨੇਰਾ ਵੀ। ਹਾਂਜੀ, ਤੇ ਆਪਾਂ ਜਾ ਰਹੇ ਸੀਗੇ, ਵਿੱਚ ਪਸ਼ੂ ਵੱਜਿਆ ਆ ਕੇ ਇੱਕੋ ਦਮ ਤੇ ਯਾਰ ਸਾਰੀ ਗੱਡੀ ਖਰਾਬ ਕਰਤੀ। ਇੱਥੇ ਸਾਰਾ ਡੈਂਟ ਪੈ ਗਿਆ, ਸਾਰੀ ਗੱਡੀ ਜੱਬਤੀ ਆਪਣੀ ਯਾਰ। ਹੁਣ ਦੱਸੋ ਕੀ ਕੀਤਾ ਜਾਵੇ? ਹੁਣ ਜੇ ਇਦਾਂ ਹੀ ਪਸ਼ੂ ਸੜਕਾਂ ਤੇ ਫਿਰਦੇ ਰਹਿਣਗੇ ਤਾਂ ਦੱਸੋ ਅਸੀਂ ਕੀ ਕਰੀਏ ਹੁਣ? ਸਾਰੀ ਗੱਡੀ ਖਰਾਬ ਕਰਤੀ, ਇੱਥੋਂ ਡੈਂਟ ਪੈ ਗਿਆ ਆ, ਲਾਈਟ ਵੀ ਟੁੱਟ ਗਈ ਯਾਰ ਇਹਦੀ। ਹੈਂ, ਸਾਰਾ ਹੀ ਉਹ ਹੋ ਗਿਆ ਤਾਂ, ਸਾਰੀ ਉਹ ਹੋ ਗਈ। ਆ ਲਓ।
ਕੁਛ ਨਹੀਂ ਹੋਇਆ
ਸੈੱਟ ਤਾਂ ਹੋ ਜੂਗਾ। ਚੱਲ ਜੇ ਯਾਰ ਐਦਾਂ ਹੀ ਪਸ਼ੂ ਰਹਿਣਗੇ ਤਾਂ ਸੜਕਾਂ ਤੇ ਯਾਰ, ਜੇ ਆਪਾਂ ਨਾ ਵੇਖਾਂਗੇ ਤੇ ਹੁਣ ਐਦਾਂ ਹੀ ਹੋਣਾ। ਹੁਣ ਇੱਕ ਮੀਂਹ ਪੈ ਰਿਹਾ ਤੇ ਇੱਕੋ ਦਮ ਤੇ ਬੰਦਾ ਨਿਕਲਿਆ ਇੱਥੋਂ ਦੀ ਪੱਠੇ ਲੈ ਕੇ ਤੇ ਉਹਦੇ ਮਗਰ ਹੀ ਪਸ਼ੂ ਨਿਕਲਿਆ ਤੇ ਉਹ ਇੱਕਦਮ ਗੱਡੀ 'ਚ ਆ ਕੇ ਵੱਜਾ ਯਾਰ।
ਉਹ ਚੱਲ ਪਸ਼ੂ ਵੱਜਿਆ ਵੱਜਿਆ ਯਾਰ ਜੇ
ਉਹ ਯਾਰ ਉਹ ਕੋਈ ਨੀ ਗਾ, ਡੈਂਟ ਦਾ ਵੀ ਕੋਈ ਚੱਕਰ ਨਹੀਂ। ਹੁਣ ਚੱਲ ਜੇ ਤੂੰ ਇੱਕਦਮ ਭੱਜਿਆ ਆਪਦੀ ਜਾਨ ਬਚਾਉਣ ਦਾ ਮਾਰਾ, ਜੇ ਪਸ਼ੂ ਨੂੰ ਕੁਝ ਹੋ ਜਾਂਦਾ ਫੇਰ, ਜਾਂ ਬੰਦੇ ਨੂੰ ਕੁਝ ਹੋ ਜਾਂਦਾ।
ਉਹ ਯਾਰ ਆਪ ਤਾਂ ਮਰਨਾ ਮਰਨਾ ਉਹਨੇ, ਠੀਕ ਹੈ ਵੀ ਪਹਿਲੀ ਗੱਲ ਤਾਂ ਅੱਧੀ ਰਾਤ ਨੂੰ ਨਿਕਲਦੇ ਹੋ, ਤੁਹਾਨੂੰ ਐ ਨਹੀਂ ਪਤਾ ਵੀ ਸੜਕਾਂ ਤੇ ਫਿਰਦੇ ਹੁੰਦੇ ਆ, ਫਿਰ ਨਿਕਲਿਆ ਆਪ ਇੱਕੇ ਦਮ ਮੈਂ।
ਉਹੀ ਤਾਂ ਹੈ, ਹੁਣ ਸਾਰਾ ਕੁਝ ਹੋ ਗਿਆ। ਆਹ ਸ਼ੀਸ਼ਾ ਵੀ ਸਾਰਾ ਤੋੜਤਾ ਇੱਥੋਂ, ਆਹ ਸਾਰਾ ਚੀਜ਼ ਆਹ ਹੋ ਗਈ, ਖਰਾਬ ਹੋ ਗਈ ਇੱਥੋਂ ਵੀ। ਹੁਣ ਦੱਸੋ ਅਸੀਂ ਇਹਨਾਂ ਨੂੰ ਲਾਂਭਾ ਦਈਏ ਕਿ ਕੀ ਕਹੀਏ ਯਾਰ ਹੁਣ, ਹਨਾ? ਵੀ ਤੁਸੀਂ ਰੋਡ ਤੋਂ ਜਮਾ ਆਹ ਰੋਡ ਵਗਦੀ ਹੈ ਮੇਨ ਇੱਥੋਂ, ਠੀਕ ਹੈ? ਹੁਣ ਇੱਥੇ ਲਾਗੇ ਘਰ ਆ ਤੇ ਤੁਸੀਂ ਚੱਲ ਜੇ ਤੁਸੀਂ ਚਾਰਾ ਪਾਉਣ ਚੱਲੇ ਹੋ, ਪੱਠੇ ਪਾਉਣ ਚੱਲੇ ਹੋ, ਕੁਛ ਵੀ, ਤੁਸੀਂ ਸੜਕ ਦੇਖ ਕੇ ਤਾਂ ਕ੍ਰੋਸ ਕਰੋ। ਤੁਹਾਡੇ ਮਗਰ ਪਸ਼ੂ ਆ ਰਿਹਾ, ਤੁਸੀਂ ਉਹਨੂੰ ਬੰਨ੍ਹ ਕੇ ਲੈ ਕੇ ਚੱਲੇ ਹੋ, ਮਗਰ ਉਹਨੂੰ ਬੰਨ੍ਹ ਕੇ ਲੈ ਕੇ ਚੱਲੇ, ਆਪ ਲੰਘ ਗਿਆ ਤੇ ਮਗਰ ਇੱਕਦਮ ਆ ਕੇ ਪਸ਼ੂ ਵੱਜਿਆ ਵਿੱਚ ਤੇ ਤੁਹਾਨੂੰ ਦਿਖਾਈ ਦਿੱਤਾ ਕਿੰਨਾ ਡੈਂਟ ਪੈ ਗਿਆ ਤੇ ਇੱਥੋਂ ਸਾਰਾ ਕੁਝ ਆਹ ਟੁੱਟ ਗਿਆ ਸ਼ੀਸ਼ਾ ਤੇ ਸਾਰਾ ਕੁਝ ਉਹ ਹੋ ਗਿਆ। ਚੱਲ ਇਹ ਵੀ ਸਹੀ ਹੋ ਜਾਊਗਾ। ਤੇ ਜੇ ਹੁਣ ਜੇ ਮੰਨ ਲਓ ਉਹਦੇ ਤੇ ਵੱਜਦੀ, ਬੰਦੇ ਤੇ ਵੱਜਦੀ ਗੱਡੀ, ਫਿਰ ਉਹਨੇ ਸਾਨੂੰ ਲਾਂਭਾ ਦੇਣਾ ਸੀ ਵੀ ਤੁਹਾਨੂੰ ਨਹੀਂ ਗੱਡੀਆਂ ਚਲਾਉਣੀਆਂ ਆਉਂਦੀਆਂ ਫਿਰ, ਹਨਾ? ਐਦਾਂ ਐਦਾਂ ਬੋਲਦੇ ਕਿ ਨਹੀਂ?
ਚਲੋ ਕੋਈ ਨਹੀਂ, ਬਚਾ ਰਹਿ ਗਿਆ, ਰੱਬ ਰਾਖਾ।
ਹੋਰ ਮੁੜ ਕੇ ਸਾਨੂੰ ਲਾਂਭਾ ਦੇਣਾ ਸੀ ਵੀ ਤੁਹਾਨੂੰ ਨਹੀਂ ਗੱਡੀ ਚਲਾਉਣੀ। ਹੁਣ ਜੇ ਉਹਦੀ ਗਲਤੀ ਆ, ਹੁਣ ਆਪਾਂ ਲਾਂਭਾ ਦੇਣ ਜਾਂਦੇ ਹਾਂ, ਫਿਰ ਅਗਲਾ ਕਹਿੰਦਾ ਵੀ ਯਾਰ ਸਾਨੂੰ ਕੀ ਪਤਾ, ਪਸ਼ੂ ਦਾ ਕੀ ਪਤਾ ਕਿੱਧਰੋਂ ਆ ਜਾਂਦਾ। ਹੁਣ ਆਪਾਂ ਕੀ ਕਹੀਏ? ਚਲੋ ਬਾਕੀ ਵਾਹਿਗੁਰੂ ਜੀ ਦੀ ਕਿਰਪਾ, ਚੱਲ ਹਨਾ ਆਪਾਂ ਬਚ ਗਏ, ਆਪਾਂ ਨੂੰ ਕੋਈ ਨਹੀਂ ਹੋਇਆ। ਗੱਡੀ ਦਾ ਵੀ ਕੀ ਹੈ, ਗੱਡੀ ਵੀ ਸੈੱਟ ਹੋ ਜੂਗੀ, ਹਨਾ ਵੀਰੇ? ਹੁਣ ਆਪਣਾ ਵੀ ਚੱਲ ਆਪਣੀ ਜਾਨ ਬਚ ਗਈ, ਹਨਾ, ਪਸ਼ੂ ਵੀ ਬਚ ਗਿਆ, ਸਾਰੇ ਸੈੱਟ ਆ, ਕੋਈ ਚੱਕਰ ਨਹੀਂਗਾ। ਪਰ ਯਾਰ ਫਿਰ ਵੀ ਧਿਆਨ ਨਾਲ ਅੱਗੇ ਤੋਂ, ਹਨਾ, ਜੇ ਮੇਰੀ ਵੀਡੀਓ ਦੇਖੇ ਵੀ ਤਾਂ ਧਿਆਨ ਨਾਲ ਕਰੇ। ਤੇ ਉਹ ਵੀਡੀਓ ਰਿਕਾਰਡ ਨਹੀਂ ਹੋ ਪਾਈਗੀ। ਪਸ਼ੂ ਇੱਕਦਮ ਇੱਥੋਂ ਚੜ ਗਿਆ, ਇਹਦੇ ਤੇ ਵੱਜਿਆ ਆ ਕੇ ਆਹ ਥਾਂ ਤੇ, ਇੱਥੇ ਸ਼ੀਸ਼ੇ ਤੇ ਨਹੀਂ ਸ਼ੁਕਰ ਕਰੋ ਕੁਝ ਹੋਇਆ ਨਾ, ਹਨਾ, ਬਸ ਆਹ ਚੀਜ਼ਾਂ ਹੀ ਟੁੱਟੀਆਂ ਤੇ ਅੱਗੇ ਡੈਂਟ ਪੈ ਗਿਆ ਵਾਹਵਾ। ਤੇ ਆਪਾਂ ਗੁਰੂ ਘਰ ਪਹੁੰਚ ਗਏ ਆ ਤੇ ਕੋਈ ਜਵਾਕ ਆਇਆ ਹੀ ਨਹੀਂ ਗੱਲ ਇੱਥੇ। ਕੱਲ ਇੱਥੇ ਵੀ ਨਗਰ ਕੀਰਤਨ ਆ ਨਾ, ਤੇ ਉਹਦੇ ਕਰਕੇ ਟਰਾਲੀਆਂ ਤਿਆਰ ਕਰੀ ਜਾਂਦੇ ਆ।
ਮੇਰਾ ਮੋਬਾਈਲ ਚੱਕ ਲਿਆ ਅੰਦਰ?
ਹਾਂ, ਤੇ ਕੋਈ ਜਵਾਕ ਆਇਆ ਹੀ ਨਹੀਂ ਗੱਲ। ਚੱਲ ਕੋਈ ਨਹੀਂ।
ਚੱਲ ਸੁੱਕਾ ਹੀ ਹੈ, ਕੁਛ ਨਹੀਂ ਗਾ, ਸੁੱਕਾ ਹੀ ਹੈ, ਨਿਕਲ ਜੂਗਾ।
ਹੈਂ, ਉਹ ਤਾਂ ਚੱਲ ਸੁੱਕਾ, ਪਰ ਆ ਇੱਥੋਂ ਸਾਰਾ ਹੀ ਉਹ ਹੋ ਗਿਆ ਨਾ।
ਬੋਨਟ ਖੋਲ ਕੇ ਸਿੱਧਾ ਹੋ ਜੂਗਾ।
ਕੋਈ ਜਵਾਕ ਆਇਆ ਹੀ ਨਹੀਂ ਤੇ ਹੁਣ ਵਾਪਸ ਜਾਣਾ ਪੈਣਾ। ਚੱਲ ਕੋਈ ਨਹੀਂ, ਤੇ ਹੁਣ ਚੱਲਦੇ ਆਪਾਂ ਘਰੇ ਵਾਪਸ ਫੇਰ।
ਗਰੁੱਪ 'ਚ ਮੈਸੇਜ ਪਾ ਦੇ, ਗਰੁੱਪ 'ਚ ਮੈਸੇਜ ਪਾ ਦੇ।
ਹੈਂ, ਹਾਂ, ਗਰੁੱਪ 'ਚ ਮੈਸੇਜ ਪਾ ਦਾਂਗੇ ਤਾਂ। ਤੇ ਹੁਣ ਆਪਾਂ ਚੱਲਦੇ ਵਾਪਸ ਘਰੇ। ਗੇੜਾ ਹੀ ਲੱਗਣਾ ਸੀ, ਲੱਗ ਗਿਆ, ਚੱਲ ਕੋਈ ਗੱਲ ਨਹੀਂ ਉਹ ਵੀ। ਤੇ ਧੁੰਦ ਲਹਿਣੀ ਵੀ ਸ਼ੁਰੂ ਹੋ ਗਈ ਆ, ਬਹੁਤ ਡਿੱਗਣ ਲੱਗ ਗਈ ਧੁੰਦ ਤੇ ਹਨੇਰਾ ਵੀ ਬਹੁਤ ਹੋ ਗਿਆ। ਹਾਲੇ ਟਾਈਮ ਵੀ ਕੁਛ ਨਹੀਂ ਹੋਇਆ ਹੈਗਾ, ਮੈਨੂੰ ਲੱਗਦਾ ਟਾਈਮ ਵੀ ਹਲੇ 6:30 ਹੋਏ ਆ ਤੇ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਬਾਹਰ ਤੇ ਹਨੇਰਾ ਹੋਇਆ ਪਿਆ। ਲਾਈਟ ਹੀ ਹੈ ਨਹੀਂ ਗਲੀ 'ਚ ਤਾਂ, ਲਾਈਟ ਗਈ ਚਾਲੀ। ਤੇ ਅਸੀਂ ਵਾਪਸ ਘਰੇ ਆਏ ਗੇੜਾ ਕੱਢ ਕੇ ਤੇ ਲਾਈਟ ਹੀ ਜਾ ਵੜੀ ਲੈ। ਤੇ ਹੁਣ ਘਰੇ ਚੱਲਦੇ ਆ, ਹਨੇਰਾ ਬਹੁਤ ਹੋ ਗਿਆ। ਹਾਂਜੀ, ਤੇ ਆਪਾਂ ਘਰੇ ਪਹੁੰਚ ਗਏ ਆ।
ਹੁਣ ਪੈਣ ਦਾ ਇੰਤਜ਼ਾਮ ਕੀਤਾ ਜਾਵੇ ਆਪਣਾ। ਤੇ ਬਾਹਰ ਹੋਇਆ ਪਿਆ ਠੰਡਾ ਠੰਡਾ ਮੌਸਮ ਪੂਰਾ। ਤੇ ਹੁਣ ਆਪਣੀ ਚੱਲਦੀ ਪਈ ਆ ਪੰਜਾਬੀਆਂ ਦੀ ਜਿਹੜੀ ਮੇਨ ਚੀਜ਼ ਆ, ਚਾਹ। ਤੇ ਚਾਹ ਦੇ ਨਾਲ ਲਿਆਂਦਾ ਬਾਬਾ ਜੀ ਭੁਜੀਆ, ਤੇ ਨਾਲ ਭਾਜੀ ਹੁਣਾਂ ਦੀ ਚੱਲੀ ਜਾਂਦੀ ਆ ਫਿਲਮ। ਇਹ ਤਾਂ ਲੱਗੇ ਪਏ ਆ, ਖੁੱਭੇ ਪਏ ਆ। ਤੇ ਹੁਣ ਆਪਾਂ ਚਾਹ ਪੀਂਦੇ ਆ ਤੇ ਇਸ ਤੋਂ ਬਾਅਦ ਪ੍ਰਸ਼ਾਦਾ ਛਕਦੇ ਆ ਆਪਾਂ। ਤੇ ਤੁਹਾਨੂੰ ਪਤਾ ਹੀ ਆ ਫਿਰ ਸਰਦੀਆਂ 'ਚ ਤਾਂ ਚਾਹ ਹੀ ਚੱਲਦੀ ਆ ਹੁਣ। ਜਿੱਥੇ ਜਾਓ ਉੱਥੇ ਚਾਹ, ਜਿੱਥੇ ਜਾਓ ਉੱਥੇ ਚਾਹ, ਢਿੱਡ ਦੁਖਦਾ ਤਾਂ ਚਾਹ, ਸਿਰ ਦੁਖਦਾ ਤਾਂ ਚਾਹ, ਚਾਹ ਹੀ ਚਾਹ ਕਰ ਦੇਣੀ ਆ ਸਾਰੇ ਪਾਸੇ ਆਪਾਂ ਹੁਣ। ਤੇ ਹੁਣ ਆਪਾਂ ਚਾਹ ਪੀ ਲਈਏ, ਫਿਰ ਇਹਦੇ ਬਾਅਦ ਪ੍ਰਸ਼ਾਦਾ ਛਕਦੇ ਹਾਂ ਹੁਣ। ਹਾਂਜੀ, ਤੇ ਚਾਹ ਪੀ ਲਈ ਸੀ ਆਪਾਂ ਤੇ ਨਾਲ ਨਾਲ ਰੋਟੀ ਫੜਾ ਗਈ ਆਪਾਂ ਨੂੰ ਭੈਣ ਆ ਕੇ। ਤੇ ਸਬਜ਼ੀ ਬਣਾਈ ਆ ਅੱਜ ਆਲੂ ਛੋਲੀਆ ਤੇ ਨਾਲ ਪ੍ਰਸ਼ਾਦੇ ਆ। ਤੇ ਹੁਣ ਆਪਾਂ ਪ੍ਰਸ਼ਾਦਾ ਛਕ ਲਈਏ। ਤੇ ਨਵਾਂ ਸਾਲ ਆਪਣਾ ਪਤਾ ਨਹੀਂ ਕਿਹੋ ਜਿਹਾ ਚੜ੍ਹਿਆ, ਬਾਕੀ ਚੱਲ ਵਾਹਿਗੁਰੂ ਜੋ ਵੀ ਕਰਦਾ ਸਹੀ ਕਰਦਾ, ਵਧੀਆ ਚੜ੍ਹਿਆ ਆਪਣਾ ਨਵਾਂ ਸਾਲ। ਤੇ ਤੁਹਾਡਾ ਵੀ ਨਵਾਂ ਸਾਲ ਵਧੀਆ ਹੋਊਗਾ ਤੇ ਵਾਹਿਗੁਰੂ ਮੂਹਰੇ ਇਹੀ ਦੁਆ ਕਰਦਾ ਕਿ ਤੁਸੀਂ ਸਾਰੇ ਤਰੱਕੀਆਂ ਕਰੋ। ਤੇ ਬਾਕੀ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਜਲਦੀ ਹੀ ਨੈਕਸਟ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।